MLA ਨੇ ਟਰਾਲੀਆਂ ਹੀ ਚੋਰੀ ਕਰ ਲਈਆਂ। ਹੈਰਾਨੀ ਦੀ ਗੱਲ ਦੇਖੋ ਤੁਸੀਂ ਕਿੰਨੀ ਆ ਕਿ ਇੱਕ MLA trolley ਚੋਰ ਬਣ ਗਿਆ, ਇੱਕ MLA truck union ਤੇ ਕਬਜ਼ਾ ਕਰਕੇ ਪੁਰਾਣੇ ਦੂਜੇ ਪ੍ਰਧਾਨ ਤੋਂ ਪੈਸੇ ਮੋੜ ਕੇ ਵੱਧ ਪੈਸੇ ਲੈ ਕੇ ਉਹਨੂੰ ਪ੍ਰਧਾਨ ਬਣਾਤਾ। ਫਿਰ ਉਹ ਹਫਤਾ ਜਿਹੜਾ ਭਵਾਨੀਗੜ੍ਹ ਦਾ ਬੰਦਾ ਸੀ, ਉਹ ਹਫਤਾ ਇੱਥੇ ਸਾਡੇ ਸ਼੍ਰੀ ਰੋੜੇਵਾਲ ਸਾਹਿਬ ਗੁਰਦੁਆਰਾ ਸਾਹਿਬ ਆ, ਉੱਥੇ ਹਫਤਾ ਆਉਂਦਾ ਰਿਹਾ, ਕਿਉਂਕਿ ਨਰਿੰਦਰ ਕੌਰ ਭਰਾਜ ਉੱਥੇ ਰੋੜੇਵਾਲ ਜਾਂਦੀ ਆ, ਅਸੀਂ ਸਤਿਕਾਰਯੋਗ ਨੇ ਬਾਬਾ ਪੂਰਨ ਦਾਸ ਜੀ ਦਾ। ਉਹਨੇ ਕਿਹਾ ਵੀ ਆਪਣੀ ਸਹੁੰ ਖਾ ਲਾ ਬੱਚੇ ਦੀ ਵੀ ਤਾਂ ਪੈਸੇ ਨਹੀਂ ਮੰਗੇ। ਹਫਤਾ ਉਹ ਮਿੰਨਤ ਲਾਈਵ ਹੋ ਕੇ ਬੁਲਾਉਂਦਾ ਰਿਹਾ, ਪਰ ਇਹ ਨਹੀਂ ਗਏ। ਪਰ ਉਸ ਦੇ ਬਾਵਜੂਦ ਇਹ ਸਹੁੰ ਖਾਣ ਨੂੰ ਤਿਆਰ ਹੋ ਗਈ ਸੀ ਇਕੱਠ ਦੇ ਵਿੱਚ। ਹੁਣ ਦੱਸੋ ਵੀ ਸਹੁੰ ਜ਼ਰੂਰੀ ਆ, ਬੱਚਾ ਜ਼ਰੂਰੀ ਆ ਜਾਂ ਪਾਰਟੀ ਜ਼ਰੂਰੀ ਆ?
ਤੁਸੀਂ ਕਿਵੇਂ ਕਹਿੰਦੇ ਹੋ ਕਿ ਆਉਣ ਵਾਲੇ ਸਮੇਂ 'ਚ ਪਾਥੀਆਂ ਮਾਰੀਆਂ ਨੇ, ਵੱਡਾ ਦੋਸ਼ ਲਾ ਰਹੇ ਹੋ ਆਮ ਆਦਮੀ ਪਾਰਟੀ ਸਰਕਾਰ ਤੋਂ ਐਕਸ਼ਨ ਮੋਡ 'ਚ ਲੋਕਾਂ ਦੇ ਜਿਹੜੇ ਨਸ਼ਾ ਸੌਦਾਗਰ ਸੀ ਉਹਨਾਂ ਦੇ ਮਕਾਨ ਤੋੜੇ ਜਾਂਦੇ ਨੇ, ਸਖਤ ਇਹ ਸਲਾਖਾਂ ਪਿੱਛੇ ਬੰਦ ਕੀਤਾ ਜਾ ਰਿਹਾ।
ਅਸੀਂ ਆਮ ਆਦਮੀ ਦੀ ਕੋਈ ਵੀ ਨਸ਼ੇ ਵਿਰੁੱਧ ਜਿਹੜੀ ਪਾਰਟੀ ਸਰਕਾਰ ਕਰੂ, ਅਸੀਂ ਉਹਨੂੰ ਠੀਕ ਆ, ਉਹਦੀ ਗੱਲ ਠੀਕ ਆ, ਪਰ ਉਸ ਨਸ਼ੇ ਵਿਰੁੱਧ ਜਿਹੜੀ ਲਹਿਰ ਆ ਉਹਦੀ ਆੜ ਦੇ ਵਿੱਚ ਜਿਹੜਾ ਨਜਾਇਜ਼ ਕਬਜ਼ਾ ਹੋਇਆ ਉਹੀ ਢਾਇਆ ਜਾ ਰਿਹਾ, ਪਰ ਉਹਨੂੰ ਸ਼ੋਅ ਕਰਿਆ ਜਾ ਰਿਹਾ ਕਿ ਅਸੀਂ ਨਸ਼ੇ ਦੇ ਜਿਹੜੇ ਸੌਦਾਗਰ ਨੇ ਉਹਨਾਂ ਦੇ ਘਰ ਢਾਉਂਦੇ ਹਾਂ। ਪਰ ਇੱਥੇ ਬਹੁਤ ਬੜੇ ਬੜੇ ਸੌਦਾਗਰ ਨੇ ਜਿਹੜੇ ਕਿ ਆਮ ਆਦਮੀ ਦੇ ਵਿੱਚ ਵੀ ਹੋਰ ਵੀ ਨੇ, ਉਹਨਾਂ ਦੇ ਘਰ ਨਹੀਂ ਢਾਏ ਜਾ ਰਹੇ। ਸਿਰਫ ਇੱਕ ਆੜ ਲਈ ਜਾ ਰਹੀ ਆ ਕਿ ਜਿਹੜੇ ਸਰਕਾਰੀ ਜਗ੍ਹਾ 'ਤੇ ਮਕਾਨ ਬਣਾਇਆ ਉਹਨੂੰ ਢਾਹ ਦਿੰਦੇ ਨੇ, ਉਹਨੂੰ ਕਹਿ ਦਿੰਦੇ ਨੇ ਇਹ ਅਸੀਂ ਨਸ਼ਾ ਤਸਕਰਾਂ ਦੇ ਘਰ ਢਾਹ ਰਹੇ। ਭਗਵੰਤ ਮਾਨ ਕੇਂਦਰ ਨਾਲ ਰਲ ਕੇ, ਦੇਖੋ ਹਾਲਾਤ ਕੀ ਨੇ ਬਾਰਡਰ ਦੇ ਉੱਤੇ, ਆਪਾਂ ਹਰਿਆਣੇ ਨੂੰ ਕਹਿ ਰਹੇ ਨੇ ਵੀ ਹਰਿਆਣੇ ਨੇ ਬੰਦ ਕਰਤਾ, ਇਕੱਠੇ ਹੀ ਦੋਨਾਂ ਨੇ ਪਹਿਲਾਂ ਮੀਟਿੰਗ ਵਿੱਚ ਕਿਸਾਨ ਆਗੂਆਂ ਨੂੰ ਸੱਦਿਆ, ਫਿਰ ਪਿੱਠ ਵੀ ਛੁਰਾ ਮਾਰ ਕੇ ਉਹਨਾਂ ਨੂੰ ਅਰੈਸਟ ਕਰਾਇਆ। ਉਦੋਂ ਬਾਅਦ ਪਲੈਨਡ ਪੂਰੇ ਤਰੀਕੇ ਨਾਲ ਇੱਕ ਦਿਨ ਪਹਿਲਾਂ ਛੁੱਟੀ ਕੈਂਸਲ ਕਰਕੇ ਸਾਰੇ 3000 ਤੋਂ ਉੱਪਰ ਨਫਰੀ ਮੁਲਾਜ਼ਮ ਦੀ, ਜਿਹਦੇ ਵਿੱਚ ਸਿਰਫ 100-150 ਕਿਸਾਨ ਬੈਠੇ ਸੀ ਉੱਥੇ, ਵਿੱਚੇ ਮਾਤਾਵਾਂ, ਭੈਣਾਂ, ਬਜ਼ੁਰਗ, ਬੱਚੇ, ਉਹਨਾਂ ਨੂੰ ਬੁਰੀ ਤਰ੍ਹਾਂ ਆਪਾਂ ਉਹਨਾਂ ਨੂੰ ਮਿੰਨਤ ਕਰਕੇ ਵੀ ਆਪਾਂ ਲਿਜਾ ਸਕਦੇ ਸੀ ਜਾਂ ਥੋੜ੍ਹਾ ਜਿਹਾ ਪੋਲਾਈਟਲੀ ਬੇਨਤੀ ਕਰਦੇ, ਪਰ ਉਹਨਾਂ ਦੇ ਸਿਰ ਪਾੜੇ ਗਏ, ਡੰਡਿਆਂ ਨਾਲ ਉਹਨਾਂ ਨੂੰ ਕੁੱਟਿਆ ਗਿਆ। ਉਸ ਤੋਂ ਬਾਅਦ ਸਭ ਤੋਂ ਭੈੜੀ ਗੱਲ ਜਿਹੜਾ ਬਦਲਾਅ ਦੀ ਇਹ ਸਰਕਾਰ ਗੱਲ ਕਰਦੀ ਆ, ਜਿਹੜਾ ਉੱਥੇ ਸਮਾਨ ਸੀ, ਈਵਨ ਟੈਂਟ ਵਾਲੇ ਲੋਹੇ ਦੇ ਡੰਡੇ ਵੀ ਚੋਰੀ ਕਰ ਲਏ, AC ਉੱਥੇ ਲੱਗੇ ਹੋਏ ਸੀ, ਕੋਈ ਪੱਖੇ ਸੀ।
ਅਕਾਲੀ ਦਲ ਕਰ ਰਹੇ ਹੋ ਕਿ ਅਕਾਲੀ ਦਲ ਦਾ ਜੇਕਰ ਗੱਲ ਕਰੀਏ, ਅਕਾਲੀ ਦਲ ਨੇ ਬਹੁਤ ਵੱਡੇ ਕੰਮ ਕੀਤੇ ਤੁਸੀਂ ਕਹਿ ਰਹੇ ਹੋ, ਪਰ ਕਿਉਂ ਅੱਜ ਅਕਾਲੀ ਦਲ ਜ਼ੀਰੋ ਲੈਵਲ 'ਤੇ ਚਲੇਗਾ, ਗ੍ਰਾਫ ਥੱਲੇ ਕਿਉਂ ਗਿਆ?
ਦੇਖੋ, ਹਰ ਇੱਕ ਇਨਸਾਨ ਜਦੋਂ ਆਪਣੇ ਪਰਿਵਾਰ ਵਿੱਚ ਵੀ ਜਦ ਆਪਾਂ ਕੋਈ ਕੰਮ ਕਰਦੇ ਹਾਂ, ਕੋਈ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਇਹ ਗੱਲ ਨੂੰ ਕਮਿਟ ਕਰਦੇ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਰਾਜ ਵਿੱਚ ਵੀ ਕੁਛ ਗਲਤੀਆਂ ਹੋਈਆਂ, ਉਹਦਾ ਖਮਿਆਜਾ ਅਸੀਂ ਲਗਭਗ ਦੂਜੀ ਟਰਮ ਆ। ਪਰ ਅੱਜ ਤੁਸੀਂ ਬਹਿ ਕੇ ਦੇਖ ਲਓ, ਪਹਿਲਾਂ ਕੈਪਟਨ ਅਮਰਿੰਦਰ ਨੇ ਝੂਠੀਆਂ ਸਹੁੰਆਂ ਖਾਧੀਆਂ, ਲੋਕਾਂ ਨੇ ਉਹਦੀਆਂ ਗੱਲਾਂ 'ਚ ਆ ਕੇ, ਫਿਰ ਭਗਵੰਤ ਮਾਨ ਨੇ ਬਦਲਾਅ ਦਾ ਨਾਅਰਾ ਦੇ ਕੇ ਲੋਕਾਂ ਨੂੰ ਜਜ਼ਬਾਤੀ, ਕਿਉਂਕਿ ਆਪਾਂ ਪੰਜਾਬੀ ਜਜ਼ਬਾਤੀ ਲੋਕ ਹਾਂ, ਸਭ ਤੋਂ ਵੱਧ ਕੁਰਬਾਨੀਆਂ ਆਜ਼ਾਦੀ ਵੇਲੇ ਪੰਜਾਬੀਆਂ ਦੀਆਂ ਸੀ, ਸਭ ਤੋਂ ਵੱਧ ਜਜ਼ਬਾਤੀ ਲੋਕ ਆਪਣੇ ਨੇ, ਇਹ ਲੋਕਾਂ ਦੇ ਜਜ਼ਬਾਤ ਨਾਲ ਖੇਡਿਆ। ਪਰ ਅੱਜ ਇੱਕ ਹਾਲਾਤ ਇਹ ਨੇ, ਅਕਾਲੀ ਦਲ ਅਤੇ ਕਾਂਗਰਸ ਨੂੰ ਤਾਂ ਵੋਟ ਨਹੀਂ ਪਾਈ ਸੀ ਲੋਕਾਂ ਨੇ, ਪਰ ਇਹਨਾਂ ਦੇ ਲੋਕ 2027 ਚ ਪਾਥੀਆਂ ਮਾਰਨਗੇ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਸਾਡਾ ਖੋਜੇ ਮਾਜਰਾ ਪਿੰਡ ਆ ਸਾਡੇ ਫਤਿਹਗੜ੍ਹ ਸਾਹਿਬ ਹਲਕੇ ਦਾ, ਉੱਥੇ ਉਹਨਾਂ ਨੇ ਲਿਖ ਕੇ ਲਾਤਾ ਕਿ ਕੋਈ ਆਮ ਆਦਮੀ ਦਾ ਆਗੂ MLA ਸਾਡੇ ਪਿੰਡ ਵਿੱਚ ਨਾ ਵੜੇ। ਇਸੇ ਤਰ੍ਹਾਂ ਸਾਡੇ ਛਲੇੜੀ ਪਿੰਡ ਨੇ, ਜਿੱਥੇ ਕਿਸਾਨਾਂ ਦੀਆਂ 100-100 ਸਾਲ ਤੋਂ ਕਬਜ਼ਦਾਰ ਜਿਹੜੇ ਕਿਸਾਨ ਸੀ, ਉਹਨਾਂ ਦੀਆਂ ਇਹਨਾਂ ਨੇ ਜ਼ਮੀਨਾਂ ਖੋਹੀਆਂ, ਧੱਕਾ ਕਰਿਆ, ਉੱਥੇ ਨਜਾਇਜ਼ ਪਰਚੇ ਕਰੇ। ਇਹੀ ਹਾਲਾਤ ਉਹ ਪਿੰਡਾਂ 'ਚ ਆ। ਤੁਸੀਂ ਮੈਨੂੰ ਇਹ ਦੱਸੋ ਕਿ ਇੱਕ ਨੁਮਾਇੰਦੇ ਨੂੰ ਜਾਂ ਪਿੰਡ 'ਚ ਨਹੀਂ ਵੜਨ ਦੇਣਾ, ਫਿਰ ਪੱਲੇ ਕੀ ਆ? ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ। ਇਹ ਸਿਰਫ ਐਡ 'ਤੇ ਖਰਚਾ, ਮੀਡੀਆ 'ਤੇ ਖਰਚਾ, ਅਤੇ ਜਿਹੜੀ ਲੋਕਾਂ ਦੇ ਵਿੱਚ ਜਾ ਕੇ ਦੇਖਣ, ਹੁਣ ਇਹਨਾਂ ਨੂੰ ਪਤਾ ਲੱਗ ਜੂ ਕਿ ਇਹਨਾਂ ਨੇ ਜਿਹੜਾ ਆਪਣਾ ਹਰ ਚੀਜ਼ ਨੂੰ ਇਹਨਾਂ ਨੇ ਮੀਡੀਆ ਟਰਾਇਲ ਬਣਾਇਆ ਵਾ। ਪੁਲਿਸ ਦਾ ਰਾਜ ਹੋ ਚੁੱਕਿਆ ਪੰਜਾਬ ਦੇ ਵਿੱਚ, ਬੁਰੀ ਤਰ੍ਹਾਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਲੋਕਾਂ ਨੂੰ ਆਪਣੀ ਸੁਰੱਖਿਆ ਦੇ ਲਈ ਮੁਲਾਜ਼ਮ ਨਹੀਂ ਮਿਲ ਰਹੇ, ਪਰ ਇਹਨਾਂ ਨੂੰ ਇੱਕ ਇੱਕ MLA ਜਾਂ ਕੋਈ ਇਹਨਾਂ ਦਾ ਲੀਡਰ ਆ, ਘੱਟੋ ਘੱਟ 20-20 30-30 ਪਰਿਵਾਰਕ ਮੈਂਬਰਾਂ ਨਾਲ ਗਨਮੈਨ ਨੇ। ਇਸ ਦੇ ਲਈ ਬਹੁਤ ਹੀ ਮਾੜਾ ਹਾਲ।
ਕਿਵੇਂ ਕਹਿੰਦੇ ਹੋ ਕਿ ਜਿਹੜੀ ਗੱਲ ਉਹਨਾਂ ਦੀ ਜਿਹੜੇ ਨੇ ਕਬਜ਼ੇ ਕੀਤੇ, ਉਹਨਾਂ ਦੇ ਮਕਾਨ ਢਾਏ ਜਾ ਰਹੇ ਨੇ?
ਆਮ ਤੌਰ 'ਤੇ ਉਹਨਾਂ ਲੋਕਾਂ ਦੇ ਬਿਆਨ ਸੁਣ ਲਓ, ਜਿਹੜੀ ਫਾਈਲ ਤਿਆਰ ਕਰਦੇ ਨੇ ਹਾਈ ਕੋਰਟ ਦੇ, ਮਾਣਯੋਗ ਹਾਈ ਕੋਰਟ ਦੇ ਹੁਕਮ ਨੇ ਵੀ ਆਪਾਂ ਕਦੇ ਵੀ ਕਿਸੇ ਦਾ ਉਹਦੇ ਪਰਿਵਾਰ ਇੱਕ ਬੰਦਾ ਨਸ਼ਾ ਵੇਚਦਾ ਹੋ ਸਕਦਾ ਵੀ ਆਪਾਂ ਸਾਰੇ ਨੂੰ, ਬੱਚੇ ਵੀ ਨੇ, ਉਹਨਾਂ ਨੂੰ ਬੇਘਰ ਨਹੀਂ ਕਰ ਸਕਦੇ, ਕਿਸੇ ਦਾ ਘਰ ਨਹੀਂ ਢਾਹ ਸਕਦੇ, ਕਾਨੂੰਨ ਕਹਿੰਦਾ। ਅਸੀਂ ਇਹ ਗੱਲ ਦੀ ਸ਼ਲਾਘਾ ਕਰਦੇ ਹਾਂ ਕਿ ਨਸ਼ੇ ਘਟਣੇ ਚਾਹੀਦੇ ਨੇ, ਬਹੁਤ ਬੁਰਾ ਹਾਲ ਆ, ਪਰ ਅੱਜ ਤੁਸੀਂ ਹਾਲਾਤ ਦੇਖੋ, ਲੁੱਟਾਂ ਖੋਹਾਂ ਕਿੰਨੀਆਂ ਵੱਧ ਗਈਆਂ। 3 ਸਾਲ ਹੋ ਗਏ ਸਰਕਾਰ ਨੂੰ, ਜਦ ਦਿੱਲੀ ਇਹਨਾਂ ਦਾ ਸੁਕੜਾ ਸਾਫ਼ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਦੇਖਿਆ ਵੀ ਹੁਣ ਤਾਂ ਸਾਡਾ ਕੰਮ ਹੱਥੋਂ ਗਿਆ। ਪਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਹੁਣ ਟਾਈਮ ਲੰਘ ਗਿਆ, ਹੁਣ ਤੁਹਾਡਾ ਸਰਕਾਰ, ਤੁਹਾਡੇ ਤੋਂ ਬਹੁਤ ਲੋਕ ਦੁਖੀ ਨੇ। ਤੁਹਾਨੂੰ 2027 'ਚ ਮੇਰੇ ਤੋਂ ਵਧੀਆ ਤਰੀਕੇ ਨਾਲ ਵਧੀਆ ਪਤਾ ਲੱਗ ਜੂਗਾ, ਜੁਰਮਾਨਾ ਬਾਲ ਅੱਗੇ ਹੀ ਆਉਣੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸ਼ਰਨਜੀਤ ਚੰਨਾਥ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਾਂਗੇ। ਪੰਜਾਬ ਦੇ ਜਿਹੜੇ ਹਾਲਾਤ ਨੇ, ਕਿਵੇਂ ਦੇਖਦੇ ਹੋ ਕਿ ਇੱਕ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਹੋਇਆ, ਉਸ ਨੂੰ ਕਿਵੇਂ ਮੁਹਿੰਮ ਨੂੰ ਦੇਖਦੇ ਨੇ? ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜੀ ਹੈ, ਕਿਵੇਂ ਦੇਖਦੇ ਹੋ? ਉਹਦੇ 'ਚ ਲੋਕਾਂ ਦੇ ਜਿਹੜੇ ਕਿ ਮਕਾਨ ਵੀ ਕੁਰਕ ਕੀਤੇ ਜਾ ਰਹੇ, ਢਾਏ ਜਾ ਰਹੇ ਨੇ, ਜਿਹੜੇ ਨਸ਼ੇ ਵੇਚਦੇ ਸੀ ਉਹਨਾਂ ਦੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਤਕਰੀਬਨ 3 ਸਾਲ ਤੋਂ ਵੀ ਉੱਪਰ ਦਾ ਸਮਾਂ ਹੋ ਗਿਆ ਆਮ ਆਦਮੀ ਦੀ ਸਰਕਾਰ ਨੂੰ। ਲੋਕਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਇਹਨਾਂ ਦੀ ਸਰਕਾਰ ਬਣਾਈ ਸੀ, ਪਰ ਇਹਨਾਂ ਤੋਂ ਕੁਛ ਵੀ ਨਾ ਪ੍ਰਸ਼ਾਸਨ ਨਾ ਲਾਅ ਐਂਡ ਆਰਡਰ, ਬੁਰਾ ਹਾਲ ਕਰਿਆ ਪਿਆ। ਵਪਾਰੀ ਵੀ ਦੁਖੀ ਆ, ਕਿਸਾਨ ਵੀ ਦੁਖੀ ਆ, ਬੇਰੁਜ਼ਗਾਰ ਹੋਏ ਵੇ ਨੇ ਨੌਜਵਾਨ, ਉਹਨਾਂ ਨੂੰ ਕੋਈ ਸੁੱਝ ਨਹੀਂ ਰਿਹਾ। ਉਹ ਬੇਰੁਜ਼ਗਾਰੀ ਦੇ ਆਸਰੇ ਉਹ ਨਸ਼ਿਆਂ ਵੱਲ ਜਾ ਰਹੇ ਨੇ, ਕਿਉਂਕਿ ਯਾਰ ਰੁਜ਼ਗਾਰ ਨਹੀਂ ਹੋਣਾ, ਵਿਹਲੇ ਰਹਿਣਾ ਸਾਰਾ ਦਿਨ। ਇਸ ਦੇ ਲਈ ਇਹ ਸਿਰਫ ਪ੍ਰਚਾਰ ਹੀ ਹੋ ਰਿਹਾ, ਮੀਡੀਆ ਦੇ ਰਾਹੀਂ ਪ੍ਰਚਾਰ ਹੋ ਰਿਹਾ, ਪਰ ਜਿਹੜੀ ਧਰਤੀ ਦੇ ਉੱਪਰ, ਕਹਿਣ ਦਾ ਮਤਲਬ ਗਰਾਊਂਡ ਲੈਵਲ 'ਤੇ ਕੁਛ ਨਹੀਂ ਹੋ ਰਿਹਾ। ਮੇਰੇ ਕਹਿਣ ਦਾ ਮਤਲਬ ਆ ਵੀ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ। ਇਹ ਸਿਰਫ ਐਡ 'ਤੇ ਖਰਚਾ, ਮੀਡੀਆ 'ਤੇ ਖਰਚਾ, ਅਤੇ ਜਿਹੜੀ ਲੋਕਾਂ ਦੇ ਵਿੱਚ ਜਾ ਕੇ ਦੇਖਣ, ਹੁਣ ਇਹਨਾਂ ਨੂੰ ਪਤਾ ਲੱਗ ਜੂ ਕਿ ਇਹਨਾਂ ਨੇ ਜਿਹੜਾ ਆਪਣਾ ਹਰ ਚੀਜ਼ ਨੂੰ ਇਹਨਾਂ ਨੇ ਮੀਡੀਆ ਟਰਾਇਲ ਬਣਾਇਆ ਵਾ। ਪੁਲਿਸ ਦਾ ਰਾਜ ਹੋ ਚੁੱਕਿਆ ਪੰਜਾਬ ਦੇ ਵਿੱਚ, ਬੁਰੀ ਤਰ੍ਹਾਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਲੋਕਾਂ ਨੂੰ ਆਪਣੀ ਸੁਰੱਖਿਆ ਦੇ ਲਈ ਮੁਲਾਜ਼ਮ ਨਹੀਂ ਮਿਲ ਰਹੇ, ਪਰ ਇਹਨਾਂ ਨੂੰ ਇੱਕ ਇੱਕ MLA ਜਾਂ ਕੋਈ ਇਹਨਾਂ ਦਾ ਲੀਡਰ ਆ, ਘੱਟੋ ਘੱਟ 20-20 30-30 ਪਰਿਵਾਰਕ ਮੈਂਬਰਾਂ ਨਾਲ ਗਨਮੈਨ ਨੇ। ਇਸ ਦੇ ਲਈ ਬਹੁਤ ਹੀ ਮਾੜਾ ਹਾਲ ਆ ਜੀ।
ਪ੍ਰਧਾਨ ਜੀ, ਤੁਸੀਂ ਕਿਹਾ ਕਿ ਭ੍ਰਿਸ਼ਟਾਚਾਰ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਤੇ ਕਰਪਸ਼ਨ ਦਾ ਜਿਹੜਾ ਬੋਲਬਾਲਾ ਵਧਿਆ ਹੈ ਕਿ ਆਮ ਆਦਮੀ ਪਾਰਟੀ ਸਰਕਾਰ, ਜਦੋਂ ਤੁਹਾਡੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਵੀ ਇਹੀ ਸਾਰੇ ਇੱਦਾਂ ਹੀ ਹਾਲਾਤ ਸੀ ਤੇ ਹੁਣ ਬਦਲਾਅ ਨੂੰ ਦੇਖ ਕੇ ਲੋਕਾਂ ਨੇ ਚੁਣਿਆ ਸੀ ਆਮ ਆਦਮੀ ਪਾਰਟੀ ਨੂੰ। ਤੁਹਾਡੀ ਸਰਕਾਰ ਵੇਲੇ ਵੀ ਤਾਂ ਹੈਗਾ ਸੀ ਭ੍ਰਿਸ਼ਟਾਚਾਰ।
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਬਿਨਾਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜੇ ਮਰਜ਼ੀ ਪੰਜਾਬੀ ਨੂੰ ਪੁੱਛ ਲਓ ਕਿ ਜਿੰਨਾ ਵਿਕਾਸ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਇਆ, ਜਿੰਨੀ ਡਿਵੈਲਪਮੈਂਟ ਹੋਈ ਆ, ਜਿੰਨਾ ਰੁਜ਼ਗਾਰ ਦਿੱਤਾ ਗਿਆ ਏ, ਸਾਰੀ ਪੁਲਿਸ ਦੇ ਵਿੱਚ ਨੌਜਵਾਨਾਂ ਸਿਪਾਹੀ ਤੋਂ ਲੈ ਕੇ ਸਾਰੀ ਅਫਸਰ ਦੀਆਂ ਜਿਹੜੀਆਂ ਭਰਤੀਆਂ ਹੋਈਆਂ ਨੇ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਈਆਂ ਨੇ। ਜਿੰਨੀ ਮੰਡੀਆਂ ਦਾ ਵਿਕਾਸ ਹੋਇਆ, ਹੋਰ ਸਟੇਟਾਂ ਚਲੇ ਜਾਓ ਬੁਰਾ ਹਾਲ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਦੀ ਤਰਜ਼ 'ਤੇ ਮੰਡੀਆਂ ਦਾ ਵਿਕਾਸ ਹੋਇਆ, ਮਾਰਕੀਟਿੰਗ ਹੋਈ ਆ, ਮੰਡੀ ਬੋਰਡ ਬਣਿਆ। ਅਤੇ ਅੱਜ ਹਾਲਾਤ ਨੇ ਕਿ ਭਗਵੰਤ ਮਾਨ ਕੇਂਦਰ ਨਾਲ ਰਲ ਕੇ, ਦੇਖੋ ਹਾਲਾਤ ਕੀ ਨੇ ਬਾਰਡਰ ਦੇ ਉੱਤੇ। ਆਪਾਂ ਹਰਿਆਣੇ ਨੂੰ ਕਹਿ ਰਹੇ ਨੇ ਵੀ ਹਰਿਆਣੇ ਨੇ ਬੰਦ ਕਰਤਾ, ਇਕੱਠੇ ਹੀ ਦੋਨਾਂ ਨੇ ਪਹਿਲਾਂ ਮੀਟਿੰਗ ਵਿੱਚ ਕਿਸਾਨ ਆਗੂਆਂ ਨੂੰ ਸੱਦਿਆ, ਫਿਰ ਪਿੱਠ ਵੀ ਛੁਰਾ ਮਾਰ ਕੇ ਉਹਨਾਂ ਨੂੰ ਅਰੈਸਟ ਕਰਾਇਆ। ਉਦੋਂ ਬਾਅਦ ਪਲੈਨਡ ਪੂਰੇ ਤਰੀਕੇ ਨਾਲ ਇੱਕ ਦਿਨ ਪਹਿਲਾਂ ਛੁੱਟੀ ਕੈਂਸਲ ਕਰਕੇ ਸਾਰੇ 3000 ਤੋਂ ਉੱਪਰ ਨਫਰੀ ਮੁਲਾਜ਼ਮ ਦੀ, ਜਿਹਦੇ ਵਿੱਚ ਸਿਰਫ 100-150 ਕਿਸਾਨ ਬੈਠੇ ਸੀ ਉੱਥੇ, ਵਿੱਚੇ ਮਾਤਾਵਾਂ, ਭੈਣਾਂ, ਬਜ਼ੁਰਗ, ਬੱਚੇ, ਉਹਨਾਂ ਨੂੰ ਬੁਰੀ ਤਰ੍ਹਾਂ ਆਪਾਂ ਉਹਨਾਂ ਨੂੰ ਮਿੰਨਤ ਕਰਕੇ ਵੀ ਆਪਾਂ ਲਿਜਾ ਸਕਦੇ ਸੀ ਜਾਂ ਥੋੜ੍ਹਾ ਜਿਹਾ ਪੋਲਾਈਟਲੀ ਬੇਨਤੀ ਕਰਦੇ, ਪਰ ਉਹਨਾਂ ਦੇ ਸਿਰ ਪਾੜੇ ਗਏ, ਡੰਡਿਆਂ ਨਾਲ ਉਹਨਾਂ ਨੂੰ ਕੁੱਟਿਆ ਗਿਆ। ਉਸ ਤੋਂ ਬਾਅਦ ਸਭ ਤੋਂ ਭੈੜੀ ਗੱਲ, ਜਿਹੜਾ ਬਦਲਾਅ ਦੀ ਇਹ ਸਰਕਾਰ ਗੱਲ ਕਰਦੀ ਆ, ਜਿਹੜਾ ਉੱਥੇ ਸਮਾਨ ਸੀ, ਈਵਨ ਟੈਂਟ ਵਾਲੇ ਲੋਹੇ ਦੇ ਡੰਡੇ ਵੀ ਚੋਰੀ ਕਰ ਲਏ। AC ਉੱਥੇ ਲੱਗੇ ਹੋਏ ਸੀ, ਕੋਈ ਪੱਖੇ ਸੀ। ਅਤੇ ਉੱਥੇ ਹਾਲਾਤ ਦੇਖੋ, ਇੱਕ ਆਪਾਂ ਨੁਮਾਇੰਦਾ ਚੁਣਦੇ ਹਾਂ, ਮੇਰੇ ਹਿਸਾਬ ਨਾਲ ਕੱਲ੍ਹ ਨੂੰ MLA Aam Aadmi ਦੇ ਬਣਨ ਲਈ ਲੋਕਾਂ ਨੂੰ ਸ਼ਰਮ ਆਊਗੀ, ਕਿਉਂਕਿ ਕਦੇ ਟਰਾਲੀ ਚੋਰੀ ਹੋ ਰਹੀ ਆ, ਟਰਾਲੀਆਂ ਚੋਰੀ ਕਰ ਰਹੇ ਨੇ। ਦੇਖੋ, ਕਿਸਾਨ ਆਪਣੀ ਮਿਹਨਤ ਨਾਲ ਟਰਾਲੀ ਬਣਾਉਂਦਾ ਏ, ਕੋਈ ਕਰਜ਼ਾ ਲੈ ਕੇ, ਬਹੁਤ ਹੀ ਦਿਨ ਰਾਤ ਇੱਕ ਰੱਖ ਕੇ। MLA ਨੇ ਟਰਾਲੀਆਂ ਹੀ ਚੋਰੀ ਕਰ ਲਈਆਂ। ਹੈਰਾਨੀ ਦੀ ਗੱਲ ਦੇਖੋ ਤੁਸੀਂ ਕਿੰਨੀ ਆ ਕਿ ਇੱਕ MLA trolley ਚੋਰ ਬਣ ਗਿਆ, ਇੱਕ MLA truck union 'ਤੇ ਕਬਜ਼ਾ ਕਰਕੇ ਪੁਰਾਣੇ ਦੂਜੇ ਪ੍ਰਧਾਨ ਤੋਂ ਪੈਸੇ ਮੋੜ ਕੇ ਵੱਧ ਪੈਸੇ ਲੈ ਕੇ ਉਹਨੂੰ ਪ੍ਰਧਾਨ ਬਣਾਤਾ। ਫਿਰ ਉਹ ਹਫਤਾ ਜਿਹੜਾ ਭਵਾਨੀਗੜ੍ਹ ਦਾ ਬੰਦਾ ਸੀ, ਉਹ ਹਫਤਾ ਇੱਥੇ ਸਾਡੇ ਸ਼੍ਰੀ ਰੋੜੇਵਾਲ ਸਾਹਿਬ ਗੁਰਦੁਆਰਾ ਸਾਹਿਬ ਆ, ਉੱਥੇ ਹਫਤਾ ਆਉਂਦਾ ਰਿਹਾ, ਕਿਉਂਕਿ ਨਰਿੰਦਰ ਕੌਰ ਭਰਾਜ ਉੱਥੇ ਰੋੜੇਵਾਲ ਜਾਂਦੀ ਆ, ਅਸੀਂ ਸਤਿਕਾਰਯੋਗ ਨੇ ਬਾਬਾ ਪੂਰਨ ਦਾਸ ਜੀ ਦਾ। ਉਹਨੇ ਕਿਹਾ ਵੀ ਆਪਣੀ ਸਹੁੰ ਖਾ ਲਾ ਬੱਚੇ ਦੀ ਵੀ ਤਾਂ ਪੈਸੇ ਨਹੀਂ ਮੰਗੇ। ਹਫਤਾ ਉਹ ਮਿੰਨਤ ਲਾਈਵ ਹੋ ਕੇ ਬੁਲਾਉਂਦਾ ਰਿਹਾ, ਪਰ ਇਹ ਨਹੀਂ ਗਏ। ਪਰ ਉਸ ਦੇ ਬਾਵਜੂਦ ਇਹ ਸਹੁੰ ਖਾਣ ਨੂੰ ਤਿਆਰ ਹੋ ਗਈ ਸੀ ਇਕੱਠ ਦੇ ਵਿੱਚ। ਹੁਣ ਦੱਸੋ ਵੀ ਸਹੁੰ ਜ਼ਰੂਰੀ ਆ, ਬੱਚਾ ਜ਼ਰੂਰੀ ਆ ਜਾਂ ਪਾਰਟੀ ਜ਼ਰੂਰੀ ਆ?
ਤੁਸੀਂ ਅਕਾਲੀ ਦਲ ਕਰ ਰਹੇ ਹੋ ਕਿ ਅਕਾਲੀ ਦਲ ਦਾ ਜੇਕਰ ਗੱਲ ਕਰੀਏ, ਅਕਾਲੀ ਦਲ ਨੇ ਬਹੁਤ ਵੱਡੇ ਕੰਮ ਕੀਤੇ ਤੁਸੀਂ ਕਹਿ ਰਹੇ ਹੋ, ਪਰ ਕਿਉਂ ਅੱਜ ਅਕਾਲੀ ਦਲ ਜ਼ੀਰੋ ਲੈਵਲ 'ਤੇ ਚਲੇਗਾ, ਗ੍ਰਾਫ ਥੱਲੇ ਕਿਉਂ ਗਿਆ?
ਦੇਖੋ, ਹਰ ਇੱਕ ਇਨਸਾਨ ਜਦੋਂ ਆਪਣੇ ਪਰਿਵਾਰ ਵਿੱਚ ਵੀ ਜਦ ਆਪਾਂ ਕੋਈ ਕੰਮ ਕਰਦੇ ਹਾਂ, ਕੋਈ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਇਹ ਗੱਲ ਨੂੰ ਕਮਿਟ ਕਰਦੇ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਰਾਜ ਵਿੱਚ ਵੀ ਕੁਛ ਗਲਤੀਆਂ ਹੋਈਆਂ, ਉਹਦਾ ਖਮਿਆਜਾ ਅਸੀਂ ਲਗਭਗ ਦੂਜੀ ਟਰਮ ਆ। ਪਰ ਅੱਜ ਤੁਸੀਂ ਬਹਿ ਕੇ ਦੇਖ ਲਓ, ਪਹਿਲਾਂ ਕੈਪਟਨ ਅਮਰਿੰਦਰ ਨੇ ਝੂਠੀਆਂ ਸਹੁੰਆਂ ਖਾਧੀਆਂ, ਲੋਕਾਂ ਨੇ ਉਹਦੀਆਂ ਗੱਲਾਂ 'ਚ ਆ ਕੇ, ਫਿਰ ਭਗਵੰਤ ਮਾਨ ਨੇ ਬਦਲਾਅ ਦਾ ਨਾਅਰਾ ਦੇ ਕੇ ਲੋਕਾਂ ਨੂੰ ਜਜ਼ਬਾਤੀ, ਕਿਉਂਕਿ ਆਪਾਂ ਪੰਜਾਬੀ ਜਜ਼ਬਾਤੀ ਲੋਕ ਹਾਂ, ਸਭ ਤੋਂ ਵੱਧ ਕੁਰਬਾਨੀਆਂ ਆਜ਼ਾਦੀ ਵੇਲੇ ਪੰਜਾਬੀਆਂ ਦੇ ਸੀ, ਸਭ ਤੋਂ ਵੱਧ ਜਜ਼ਬਾਤੀ ਲੋਕ ਆਪਣੇ ਨੇ, ਇਹ ਲੋਕਾਂ ਦੇ ਜਜ਼ਬਾਤ ਨਾਲ ਖੇਡਿਆ। ਪਰ ਅੱਜ ਇੱਕ ਹਾਲਾਤ ਇਹ ਨੇ, ਅਕਾਲੀ ਦਲ ਅਤੇ ਕਾਂਗਰਸ ਨੂੰ ਤਾਂ ਵੋਟ ਨਹੀਂ ਪਾਈ ਸੀ ਲੋਕਾਂ ਨੇ, ਪਰ ਇਹਨਾਂ ਦੇ ਲੋਕ 2027 'ਚ ਪਾਥੀਆਂ ਮਾਰਨਗੇ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਸਾਡਾ ਖੋਜੇ ਮਾਜਰਾ ਪਿੰਡ ਆ ਸਾਡੇ ਫਤਿਹਗੜ੍ਹ ਸਾਹਿਬ ਹਲਕੇ ਦਾ, ਉੱਥੇ ਉਹਨਾਂ ਨੇ ਲਿਖ ਕੇ ਲਾਤਾ ਕਿ ਕੋਈ ਆਮ ਆਦਮੀ ਦਾ ਆਗੂ MLA ਸਾਡੇ ਪਿੰਡ ਵਿੱਚ ਨਾ ਵੜੇ। ਇਸੇ ਤਰ੍ਹਾਂ ਸਾਡੇ ਛਲੇੜੀ ਪਿੰਡ ਨੇ, ਜਿੱਥੇ ਕਿਸਾਨਾਂ ਦੀਆਂ 100-100 ਸਾਲ ਤੋਂ ਕਬਜ਼ਦਾਰ ਜਿਹੜੇ ਕਿਸਾਨ ਸੀ, ਉਹਨਾਂ ਦੀਆਂ ਇਹਨਾਂ ਨੇ ਜ਼ਮੀਨਾਂ ਖੋਹੀਆਂ, ਧੱਕਾ ਕਰਿਆ, ਉੱਥੇ ਨਜਾਇਜ਼ ਪਰਚੇ ਕਰੇ। ਇਹੀ ਹਾਲਾਤ ਉਹ ਪਿੰਡਾਂ 'ਚ ਆ। ਤੁਸੀਂ ਮੈਨੂੰ ਇਹ ਦੱਸੋ ਕਿ ਇੱਕ ਨੁਮਾਇੰਦੇ ਨੂੰ ਜਾਂ ਪਿੰਡ 'ਚ ਨਹੀਂ ਵੜਨ ਦੇਣਾ, ਫਿਰ ਪੱਲੇ ਕੀ ਆ? ਗੱਲ ਇਹ ਆ ਜੀ।
ਤੁਸੀਂ ਕਿਵੇਂ ਕਹਿੰਦੇ ਹੋ ਕਿ ਆਉਣ ਵਾਲੇ ਸਮੇਂ 'ਚ ਪਾਥੀਆਂ ਮਾਰੀਆਂ ਨੇ, ਵੱਡਾ ਦੋ ਚਲਾ ਰਿਹਾ ਬਾਬਾ ਆਮ ਆਦਮੀ ਪਾਰਟੀ ਸਰਕਾਰ ਤੋਂ ਐਕਸ਼ਨ ਮੋਡ 'ਚ ਲੋਕਾਂ ਦੇ ਜਿਹੜੇ ਨਸ਼ਾ ਸੌਦਾਗਰ ਸੀ ਉਹਨਾਂ ਦੇ ਮਕਾਨ ਤੋੜੇ ਜਾਂਦੇ ਨੇ, ਸਖਤ ਇਹ ਸਲਾਖਾਂ ਪਿੱਛੇ ਬੰਦ ਕੀਤਾ ਜਾ ਰਿਹਾ।
ਅਸੀਂ ਆਮ ਆਦਮੀ ਦੀ ਕੋਈ ਵੀ ਨਸ਼ੇ ਵਿਰੁੱਧ ਜਿਹੜੀ ਪਾਰਟੀ ਸਰਕਾਰ ਕਰੂ, ਅਸੀਂ ਉਹਨੂੰ ਠੀਕ ਆ, ਉਹਦੀ ਗੱਲ ਠੀਕ ਆ, ਪਰ ਉਸ ਨਸ਼ੇ ਵਿਰੁੱਧ ਜਿਹੜੀ ਲਹਿਰ ਆ ਉਹਦੀ ਆੜ ਦੇ ਵਿੱਚ ਜਿਹੜਾ ਨਜਾਇਜ਼ ਕਬਜ਼ਾ ਹੋਇਆ ਉਹੀ ਢਾਇਆ ਜਾ ਰਿਹਾ, ਪਰ ਉਹਨੂੰ ਸ਼ੋਅ ਕਰਿਆ ਜਾ ਰਿਹਾ ਕਿ ਅਸੀਂ ਨਸ਼ੇ ਦੇ ਜਿਹੜੇ ਸੌਦਾਗਰ ਨੇ ਉਹਨਾਂ ਦੇ ਘਰ ਢਾਉਂਦੇ ਹਾਂ। ਪਰ ਇੱਥੇ ਬਹੁਤ ਬੜੇ ਬੜੇ ਸੌਦਾਗਰ ਨੇ ਜਿਹੜੇ ਕਿ ਆਮ ਆਦਮੀ ਦੇ ਵਿੱਚ ਵੀ ਹੋਰ ਵੀ ਨੇ, ਉਹਨਾਂ ਦੇ ਘਰ ਨਹੀਂ ਢਾਏ ਜਾ ਰਹੇ। ਸਿਰਫ ਇੱਕ ਆੜ ਲਈ ਜਾ ਰਹੀ ਆ ਕਿ ਜਿਹੜੇ ਸਰਕਾਰੀ ਜਗ੍ਹਾ 'ਤੇ ਮਕਾਨ ਬਣਾਇਆ ਉਹਨੂੰ ਢਾਹ ਦਿੰਦੇ ਨੇ, ਉਹਨੂੰ ਕਹਿ ਦਿੰਦੇ ਨੇ ਇਹ ਅਸੀਂ ਨਸ਼ਾ ਤਸਕਰਾਂ ਦੇ ਘਰ ਢਾਹ ਰਹੇ ਹਾਂ।
ਤੁਸੀਂ ਕਿਵੇਂ ਕਹਿੰਦੇ ਹੋ ਕਿ ਜਿਹੜੀ ਗੱਲ ਉਹਨਾਂ ਦੀ ਜਿਹੜੇ ਨੇ ਕਬਜ਼ੇ ਕੀਤੇ ਉਹਨਾਂ ਦੇ ਮਕਾਨ ਢਾਏ ਜਾ ਰਹੇ ਨੇ?
ਆਮ ਤੌਰ 'ਤੇ ਉਹਨਾਂ ਲੋਕਾਂ ਦੇ ਬਿਆਨ ਸੁਣ ਲਓ, ਜਿਹੜੀ ਫਾਈਲ ਤਿਆਰ ਕਰਦੇ ਨੇ ਹਾਈ ਕੋਰਟ ਦੇ, ਮਾਣਯੋਗ ਹਾਈ ਕੋਰਟ ਦੇ ਹੁਕਮ ਨੇ ਵੀ ਆਪਾਂ ਕਦੇ ਵੀ ਕਿਸੇ ਦਾ ਉਹਦੇ ਪਰਿਵਾਰ ਇੱਕ ਬੰਦਾ ਨਸ਼ਾ ਵੇਚਦਾ ਹੋ ਸਕਦਾ ਵੀ ਆਪਾਂ ਸਾਰੇ ਨੂੰ, ਬੱਚੇ ਵੀ ਨੇ, ਉਹਨਾਂ ਨੂੰ ਬੇਘਰ ਨਹੀਂ ਕਰ ਸਕਦੇ, ਕਿਸੇ ਦਾ ਘਰ ਨਹੀਂ ਢਾਹ ਸਕਦੇ, ਕਾਨੂੰਨ ਕਹਿੰਦਾ। ਅਸੀਂ ਇਹ ਗੱਲ ਦੀ ਸ਼ਲਾਘਾ ਕਰਦੇ ਹਾਂ ਕਿ ਨਸ਼ੇ ਘਟਣੇ ਚਾਹੀਦੇ ਨੇ, ਬਹੁਤ ਬੁਰਾ ਹਾਲ ਆ। ਪਰ ਅੱਜ ਤੁਸੀਂ ਹਾਲਾਤ ਦੇਖੋ, ਲੁੱਟਾਂ ਖੋਹਾਂ ਕਿੰਨੀਆਂ ਵੱਧ ਗਈਆਂ। 3 ਸਾਲ ਹੋ ਗਏ ਸਰਕਾਰ ਨੂੰ, ਜਦ ਦਿੱਲੀ ਇਹਨਾਂ ਦਾ ਸੁਕੜਾ ਸਾਫ਼ ਹੋਇਆ ਉਸ ਤੋਂ ਬਾਅਦ ਇਹਨਾਂ ਨੇ ਦੇਖਿਆ ਵੀ ਹੁਣ ਤਾਂ ਸਾਡਾ ਕੰਮ ਹੱਥੋਂ ਗਿਆ। ਪਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਹੁਣ ਟਾਈਮ ਲੰਘ ਗਿਆ, ਹੁਣ ਤੁਹਾਡਾ ਸਰਕਾਰ, ਤੁਹਾਡੇ ਤੋਂ ਬਹੁਤ ਲੋਕ ਦੁਖੀ ਨੇ, ਤੁਹਾਨੂੰ 2027 'ਚ ਮੇਰੇ ਤੋਂ ਵਧੀਆ ਤਰੀਕੇ ਨਾਲ ਵਧੀਆ ਪਤਾ ਲੱਗ ਜੂਗਾ। ਜੁਰਮਾਨਾ ਬਾਲ ਅੱਗੇ ਹੀ ਆਉਣੇ ਨੇ, ਮੈਂ ਜ਼ਿਆਦਾ ਕਿਉਂ ਗੱਲ ਕਰਾਂ ਜੀ।
ਜਥੇਦਾਰ ਦਾ ਜਿਹੜਾ ਜਥੇਦਾਰ ਆ ਸਿੰਘ ਸਾਹਿਬ ਨੇ, ਉਹਨਾਂ ਦਾ ਜਿਹੜੇ ਕਿਵੇਂ ਦੇਖਦੇ ਜਿਹੜਾ ਕਿ ਦੋ ਫਾੜ ਹੋਏ ਪਏ ਅਕਾਲੀ ਦਲ, ਇੱਕ ਪਾਸੇ ਜਥੇਦਾਰ ਦਾ ਵਿਰੋਧ ਕੀਤਾ ਜਾ ਰਿਹਾ, ਦੂਜੇ ਪਾਸੇ ਉਹਦੇ ਹੱਕ 'ਚ ਵੀ ਕੁਝ ਹੈਗੇ ਨੇ ਆਗੂ ਅਕਾਲੀ ਦਲ।
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜੀ ਇਹੋ ਜਿਹੀ ਪਾਰਟੀ ਆ ਜਿਹੜੀ ਸ਼੍ਰੀ ਅਕਾਲ ਤਖਤ ਨੂੰ ਸੇਧ ਲੈ ਕੇ ਸਮਰਪਿਤ ਹੋ ਕੇ ਪਾਰਟੀ ਬਣੀ ਆ। ਅਸੀਂ ਜਥੇਦਾਰ ਜੀ ਦਾ ਜਿਹੜੇ ਪਹਿਲਾਂ ਸੀ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ, ਜਿਹੜੇ ਹੁਣ ਨੇ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ। ਪਰ ਇੱਕ ਜਿਹੜੇ ਹੁਣ ਦੇਖੋ ਜਥੇਦਾਰ ਗੜਗੱਜ ਜੀ, ਉਹਨਾਂ ਨੇ ਮਾਝੇ ਤੋਂ ਲਹਿਰ ਸ਼ੁਰੂ ਕਰੀ ਆ ਗਰੀਬ ਪਰਿਵਾਰਾਂ ਤੋਂ। ਉਹਨਾਂ ਦੇ ਮੈਂ ਕੱਲ੍ਹ ਬਿਆਨ ਸੁਣ ਰਿਹਾ ਸੀ ਵੀ ਮੈਂ ਜਥੇਦਾਰ ਤਾਂ ਚਲੋ ਸਤਿਕਾਰ ਆ ਗੱਦੀ ਦਾ, ਪਰ ਮੈਂ ਇੱਕ ਸੇਵਾਦਾਰ ਹਾਂ, ਨਿਮਾਣੇ ਸੇਵਾਦਾਰ ਆ ਮੈਂ। ਉਹਨਾਂ ਨੇ ਗਰੀਬਾਂ ਦੇ ਪਰਿਵਾਰਾਂ ਚੋਂ, ਸਿੱਖ ਪਰਿਵਾਰਾਂ ਚੋਂ ਲਹਿਰ ਸ਼ੁਰੂ ਕਰੀ ਆ, ਕਿਉਂਕਿ ਅੱਜ ਲੋੜ ਆ। ਬਹੁਤ ਹੀ ਧਰਮ ਪਰਿਵਰਤਨ ਹੋ ਰਿਹਾ, ਬੜੀਆਂ ਬੜੀਆਂ ਏਜੰਸੀਆਂ ਪੰਜਾਬ ਨੂੰ ਪਈਆਂ ਨੇ, ਹਾਲਾਤ ਖਰਾਬ ਕਰੇ ਵੇ ਨੇ। ਇੱਕ ਹੋਰ ਵੀ ਗੱਲ ਆ, ਆਮ ਆਦਮੀ ਪਾਰਟੀ ਆਪਣੀ ਜਿਹੜੇ ਇਹਨਾਂ ਦੇ ਖਿਲਾਫ ਨੇ ਲੋਕ, ਉਹ ਤੋਂ ਭੜਕਾਉਣ ਲਈ ਨਵਾਂ ਨਵਾਂ ਮੁੱਦਾ ਛੇੜ ਦਿੰਦੀ ਆ। ਪਹਿਲਾਂ ਇਹਨਾਂ ਨੇ ਨਦੀਆਂ ਦਾ ਛੇੜਿਆ, ਹੁਣ ਮੁੜ ਕੇ ਕੋਈ ਗੱਲ ਨਹੀਂ ਕਰੀ। ਕਹਿਣ ਦਾ ਮਤਲਬ ਇਹ ਟੈਕਨੀਕਲ ਗੱਲਾਂ ਕਰਦੇ ਨੇ, ਪਰ ਜਿਹੜੇ ਲੋਕਾਂ ਦੇ ਅੰਦਰ ਰੋਸ ਆ, ਜਿਹੜੀ ਡਿਵੈਲਪਮੈਂਟ ਆ, ਉਹ ਬਹੁਤ ਜ਼ਿਆਦਾ ਬੁਰਾ ਹਾਲ ਆ ਪੰਜਾਬ ਦੇ ਵਿੱਚ। ਇਸ ਦੇ ਲਈ ਸਾਰੇ ਹੀ ਸਤਿਕਾਰਯੋਗ, ਮੈਂ ਆਮ ਆਦਮੀ ਵਾਲਿਆਂ ਨੂੰ ਵੀ ਕਹਿਣਾ ਕਿ ਪਿੱਛੇ ਲੱਗ ਨਾ ਬਣੋ ਇਹਨਾਂ ਦੀ ਸਾਰੀ। ਇਹਨਾਂ ਨੂੰ ਜਦੋਂ ਪੁੱਛਦੇ ਨੇ, ਜਦੋਂ ਕਹਿੰਦੇ ਸੀ ਪਿੰਡਾਂ 'ਚ ਅਸੀਂ ਸਵਾਲ ਕਰਨਾ, ਹੁਣ ਮੈਂ ਆਮ ਆਦਮੀ ਦੇ ਵਰਕਰ ਜਿਨ੍ਹਾਂ ਨੇ ਸਰਕਾਰ ਬਣਾਈ, ਅੱਜ ਉਹ ਘਰਾਂ 'ਚ ਬੈਠੇ ਨੇ। ਜਿਹੜੇ ਅੱਗੇ ਘੜੰਮ ਚੌਧਰੀ ਹੋਏ ਨੇ, ਕੋਈ ਅਕਾਲੀ ਸੀ, ਕੋਈ ਕਾਂਗਰਸੀ ਸੀ। ਮੈਂ ਸਾਰੀਆਂ ਪਾਰਟੀਆਂ ਦੇ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਨਵੇਂ ਨਵੇਂ ਆਏ, ਕਹਿਣ ਦਾ ਮਤਲਬ ਫੁੱਲ ਦੇਖ ਕੇ ਭੌਰਾ ਆਉਂਦਾ ਏ, ਨਵੇਂ ਨਵੇਂ ਬੰਦੇ ਆਉਂਦੇ ਨੇ ਪਾਰਟੀਆਂ 'ਚੋਂ ਕਿਸੇ 'ਚੋਂ ਵੀ, ਉਹਦਾ ਸਤਿਕਾਰ ਨਹੀਂ ਹੋਣਾ ਚਾਹੀਦਾ। ਜਿਹੜੀ ਪਾਰਟੀ 'ਚ ਤੁਸੀਂ ਖੜ੍ਹੇ ਹੋ, ਕੁਛ ਬਣੇ ਨਾ ਬਣੇ, ਉਹ ਪਾਰਟੀ ਦਾ ਹੀ ਸਾਥ ਦੇਣਾ ਚਾਹੀਦਾ, ਕਿਉਂਕਿ ਪਾਰਟੀ ਇੱਕ ਸੋਚ ਹੁੰਦੀ ਆ। ਸ਼੍ਰੋਮਣੀ ਅਕਾਲੀ ਦਲ ਇੱਕ ਆਈਡੀਓਲੋਜੀ ਆ, ਜਿਹੜੀ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਲਈ ਸਾਰੇ ਸਮਰਪਿਤ ਹੋ ਕੇ ਅਸੀਂ ਚੱਲ ਰਹੇ ਹਾਂ। ਸਰਕਾਰਾਂ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦੀਆਂ, ਇਹ ਸਾਡੀ ਇੱਕ ਸੋਚ ਆ, ਕਿਉਂਕਿ ਸਾਡੇ ਬਜ਼ੁਰਗਾਂ ਨੇ ਸਾਡੇ ਲਗਭਗ ਤਿੰਨ ਤਿੰਨ ਪੀੜ੍ਹੀਆਂ ਤੋਂ ਅਸੀਂ ਅਕਾਲੀ ਦਲ ਨੂੰ ਸਮਰਪਿਤ ਪਰਿਵਾਰ ਆ। ਅਸੀਂ ਟਾਈਮ ਆਉਂਦਾ ਜਾਂਦਾ ਰਹਿੰਦਾ, ਪਰ ਤੁਸੀਂ ਮੇਰੇ ਵਿੱਚ ਆਪਾਂ ਆਪਸ 'ਚ ਗੱਲ ਕਰ ਰਹੇ ਹਾਂ ਕਿ ਪੰਜਾਬ ਅੱਜ ਮਹਿਸੂਸ ਕਰ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੋੜ ਆ।
ਸੋ ਇਹ ਸਨ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸ਼ਰਨਜੀਤ ਸਿੰਘ ਚੰਨਾਥਲ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਦਾ ਗ੍ਰਾਫ ਜਿਹੜਾ ਕਿ ਇੱਕ ਤਾਂ ਜ਼ੀਰੋ ਲੈਵਲ 'ਤੇ ਪਹੁੰਚ ਚੁੱਕੀ ਹੈ ਅਤੇ ਦੂਜੇ ਪਾਸੇ ਜੋ ਉਹਨਾਂ ਕੰਮ ਕਰਨੇ ਸੀ, ਵਾਅਦੇ ਕੀਤੇ ਸੀ ਲੋਕਾਂ ਨਾਲ, ਉਹ ਵਾਅਦੇ ਤੋਂ ਵੀ ਭੱਜੀ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌਰ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।